ਜਦੋਂ ਜ਼ਿਆਦਾ ਜ਼ਿਆਦਾ ਬਾਰਿਸ਼ਾਂ ਦੇ ਨਾਲ ਜਦੋਂ ਫਸਲਾਂ ਪ੍ਰਭਾਵਿਤ ਹੋਈਆਂ, ਮੁਆਵਜ਼ਾ ਸਰਕਾਰ
ਮੁਆਵਜ਼ਾ ਨਹੀਂ ਮਿਲਿਆ। ਮੈਂ ਠੇਕੇ 100 ਕਿੱਲੇ ਹੈਗੀ ਸੀ ਮੇਰੇ ਕੋਲੇ ਤੇ ਮੈਨੂੰ ਹੁਣ 40 ਲੱਖ ਕਰਜ਼ਾ ਹੋ ਗਿਆ ਤੇ ਲੇਕਿਨ ਉਹਦੇ ਚੋਂ ਮੁਆਵਜ਼ਾ 1 ਰੁਪਈਆ ਨਹੀਂ। ਜ਼ਿਮੀਂਦਾਰ ਨੇ ਠੇਕਾ ਆਪਦਾ ਪੂਰਾ ਲੈ ਲਿਆ, ਵਸੂਲ ਕਰ ਲਿਆ ਸਾਡੇ ਕੋਲ।
ਅੱਛਾ, ਤੁਸੀਂ 100 ਕਿੱਲੇ ਠੇਕੇ ਤੇ?
ਹਾਂ, 100 ਕਿੱਲੇ ਠੇਕੇ ਲੈਣੀ ਹੈ।
ਇੱਥੇ ਠੇਕੇ ਦੀ ਕੀਮਤ ਕੀ ਹੈ ਬਾਬਾ?
ਠੇਕੇ 40,000 ਹੈ ਜੀ। ਅੱਛਾ। ਕੋਈ 45 ਹੈ, ਕੋਈ 40 ਹੈ, ਸਭ ਮੈਕਸੀਮਮ 40 ਪੈਂਦੀ ਹੈ।
ਕਿੰਨਾ ਤੁਹਾਨੂੰ ਸਾਰਾ ਘਾਟਾ ਕਿੰਨਾ ਪਿਆ?
ਘਾਟਾ 40 ਲੱਖ ਦਾ ਹੈ ਜੀ।
ਤੇ ਕੀ ਗਿਰਦਾਵਰੀਆਂ ਨਹੀਂ ਹੋਈਆਂ ਕਿ ਕਿੱਥੇ?
ਉਹ ਗਿਰਦਾਵਰੀਆਂ ਕੀਤੀਆਂ, ਪੈਸੇ ਆਣ ਤਾਂ ਹੀ ਆ, ਸਾਰਾ ਕੁਝ ਹੈ, ਪੈਸੇ ਨਹੀਂ ਦਿੱਤੇ। ਪੈਸੇ ਉਹ ਜਦੋਂ ਬਾਦਲ ਸਰਕਾਰ ਸੀ ਉਦੋਂ ਦਿੱਤੇ ਸੀ 8-8 ਹਜ਼ਾਰ, ਉਹ ਤੋਂ ਬਾਅਦ ਤਾਂ ਅੱਜ 10 ਸਾਲ, 15 ਸਾਲ ਹੋ ਗਏ ਉਸ ਗੱਲ ਨੂੰ।
ਨਹੀਂ, ਮੁੱਖ ਮੰਤਰੀ ਸਾਹਿਬ ਤਾਂ ਇਹ ਗੱਲ ਕਹਿੰਦੇ ਸੀ ਨਾ, ਬੜੇ ਵੱਡੇ ਭਾਸ਼ਣ ਦਿੰਦੇ ਸੀਗੇ, ਮੁਰਗੀਆਂ ਤੱਕ ਦੇ, ਬੱਕਰੀਆਂ ਤੱਕ ਦੇ।
ਕੋਈ ਮੁਰਗੋ ਕੋਨ ਮਿਲਿਓ, ਕੋਈ ਮੁਰਗੀ ਕੋਨ ਮਿਲਿਓ। ਮੈਂ तो ये फिरा बैठ जाओ चप्पलियां में, देखो बुरा हाल है, 100 ਕਿੱਲਾ ਜ਼ਮੀਨ वो हाल हो रही है। अरे मोटरसाइकिल वो है, बैठ जाओ, बदली को लाग रही हो।
ਦਿਖਾ ਦਾ ਇਹ ਤੇ ਤੁਹਾਡੇ ਕੋਲ ਜਦੋਂ ਇੱਥੇ ਆਉਂਦੇ, ਵਿਧਾਇਕ ਆਉਂਦਾ ਹੁਣ?
ਵਿਧਾਇਕ ਆ, ਬੱਬੋ ਦੇ ਕੇ ਜਾਓ ਐਡੂ ਸਾਰੋ।
ਨਹੀਂ, ਹੁਣ ਉਹ ਆ ਕੇ
ਹਾਂ, ਕੀ ਕੋਨ, ਕੋਈ ਕੋਨ ਸੁਣੇ ਬੇ ਜਿਕਾ ਸਾਗਾ ਹੋਇਆ ਬਾ 10 ਰੁਪਿਆ ਬੇ ਲੈ ਬੰਦ ਦੇ ਯਾਰ, ਕਰ ਬਸ ਕੰਮ ਚੱਲ ਜੇ। ਜਿਕਾ ਸਾਗਰ ਦੀ ਜਿਕਾ ਅੱਗਾ ਹੈ, ਮਨ ਤੋਂ ਨੇੜੇ ਕੋ ਲੱਗਦੇ ਵਿਧਾਇਕ ਹੈ, ਮਨ ਤੋਂ ਲਾਰਾ ਖੜਾ ਦੇ, ਅੱਗਨ ਜਾਣੀ ਕੋਨ ਦੇ।
ਅੱਛਾ, ਤੁਹਾਨੂੰ ਪਿੱਛੇ ਰੱਖਦੇ ਆ?
ਹਾਂ, ਪਿੱਛੇ ਲਾਰਾ। ਅਬ ਮੰਨ ਲਿਓ ਅੱਗਨ ਜਾਣ ਜਗ੍ਹਾ ਤੂੰ ਉੱਥੇ ਖੜਾ ਰਹੀ, ਕੋਈ ਬਾਅਦ ਚ ਗੱਲ ਕਰਾਓ, ਇਤਨ ਵਿਧਾਇਕ ਬਾਤ ਜੇ।
ਨਹੀਂ, ਉਹ ਤਾਂ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ, ਉਹ ਆਮ ਲੋਕਾਂ 'ਚ ਬੈਠ ਕੇ ਗੱਲ ਕਰੇ।
ਕੀ ਕੌਣ ਗੱਲ ਕਰੇ? ਮੈਂ ਜੋ ਆਵੇ ਵੀ ਤਾਂ ਮਿੰਦਰ ਕਰਨਾ ਵੀ ਤਾਂ ਵਾਟਰ ਬਸ ਵੇਟ ਬੜਾ ਵੀ ਬਾਤ ਅੰਦਰ ਨਹੀਂ ਕਰਕੇ ਲੰਘ ਜੇ, ਕੋਈ ਆਣੀ ਜਾਣੀ ਕੋਈ ਨਹੀਂ।
ਗੁਪਤ ਗੁਪਤ ਮੀਟਿੰਗ ਹੈ।
ਗੁਪਤ ਵਾਲੀ ਬਾਤ ਹੈ, और क्या। तो ਨਹੀਂ तो ਮਾਰਾ ਮੁਆਵਜ਼ੋ ਮਿਲਾ ਰਹੇ, ਜਦੋਂ ਬਾਦਲ ਸਰਕਾਰ ਹੀ ਮੁਆਵਜ਼ੋ ਮਿਲਿਓ। ਕਿਹੜੇ ਸੰਨ ਚ ਮਿਲਿਆ ਸੀ ਆਪਾਂ ਨੂੰ?
ਬਾਦਲ ਸਰਕਾਰ ਨਹੀਂ, ਇਸ ਤੋਂ ਪਹਿਲਾਂ 5 ਸਾਲ ਸੀ।
5-7 ਸਾਲ ਪਹਿਲਾਂ ਮੁਆਵਜ਼ਾ ਆਇਆ ਸੀ, ਬਾਦਲ ਸਰਕਾਰ ਸੀ ਉਦੋਂ, 8-8 ਹਜ਼ਾਰ ਰੁਪਏ ਕਿੱਲੇ ਦਾ ਹੈ। ਸਾਨੂੰ ਸੱਤ ਹੀ ਮਿਲ ਜਾਣ ਤਾਂ ਅਸੀਂ ਕੁਛ ਨਾ ਕਰ ਪਈਏ। ਸਾਡੀ ਠੇਕੇ ਤੇ ਹੈ, ਉਹ ਮੁਆਵਜ਼ਾ ਆਂਦਾ ਤਾਂ ਠੇਕੇਦਾਰ, ਜ਼ਮੀਨ ਵਾਲਾ ਮਾਲਕ ਉਹ ਦਿੰਦਾ ਨਹੀਂ ਸਾਨੂੰ। ਸਾਡੇ ਤਾਂ ਅਸੀਂ ਤਾਂ ਵੀ ਗੁੱਦੜ ਵਿਕਣ ਨੂੰ ਤਿਆਰ ਹੋਏ।